ਸਤਿ ਸ਼੍ਰੀ ਅਕਾਲ, Punjabi JK twenty ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਗੁਰਦਾਸਪੁਰ ਡੀਸੀ ਦਫ਼ਤਰ ਦੇ ਬਾਹਰ ਸਤਾਰਾਂ ਤਰੀਕ ਤੋਂ ਬੈਠੇ ਧਰਨੇ ਤੇ ਕਿਸਾਨਾਂ ਨੂੰ ਅੱਜ ਪੁਲਿਸ ਵੱਲੋਂ ਉੱਥੋਂ ਚੁੱਕਿਆ ਗਿਆ, ਉਹਨਾਂ ਦਾ ਧਰਨਾ ਖੁਰਦ-ਬੁਰਦ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਖਨੋਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਅਤੇ ਕੱਲ ਜੋ ਚੰਡੀਗੜ੍ਹ ਵਿੱਚ ਵੀ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ ਅਤੇ ਅੱਜ ਵੀ ਜੋ ਗੁਰਦਾਸਪੁਰ ਡੀਸੀ ਦਫ਼ਤਰ ਦੇ ਬਾਹਰ ਸਤਾਰਾਂ ਤਰੀਕ ਤੋਂ ਬੈਠੇ ਕਿਸਾਨ ਆਗੂ ਅਤੇ ਕਿਸਾਨਾਂ ਨੂੰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਬਰਦਸਤੀ ਉਹਨਾਂ ਨੂੰ ਡੀਸੀ ਦਫ਼ਤਰ ਤੋਂ ਬਾਹਰ ਚੁੱਕਿਆ ਗਿਆ ਤੇ ਆਪਣੀ ਹਿਰਾਸਤ ਵਿੱਚ ਲੈ ਕੇ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ, ਮੌਕੇ ਦੀ ਤਸਵੀਰਾਂ ਵੀ ਵਿਖਾਉਂਦੇ ਹਾਂ ਤੇ ਕਿਸਾਨ ਆਗੂ ਦਾ ਕੀ ਕੁਝ ਕਹਿਣਾ ਸੀ ਇਸ ਘਟਨਾ ਨੂੰ ਲੈ ਕੇ, ਆਓ ਉਹ ਵੀ ਸੁਣਦੇ ਹਾਂ।
ਆਹ ਦੇਖੋ ਜੀ, ਆਹ ਦੇਖੋ, ਧੱਕ ਧੱਕੇ ਨਾਲ ਚੁੱਕ ਕੇ, ਧੱਕੇ ਨਾਲ ਚੁੱਕ ਕੇ ਖੰਡੇ ਆ। ਉਹ ਸਮਾਨ ਸਮਾਨ ਫੜ ਲਓ। ਆ ਉਹ ਗੱਡੀ ਕਿੱਥੇ? ਗੱਡੀ ਦੂਜੀ ਆ, ਸਮਾਨ ਉੱਥੇ ਰੱਖ ਉਹ ਸਮਾਨ ਉਹ ਉਹ ਜਾ।
ਸਰਕਾਰ ਮੁਰਦਾਬਾਦ!
ਪੁਲਿਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੰਤ ਬਾਬਾ ਲਾਲ ਸਿੰਘ ਕੁਲੀਆ ਸੀਨੀਅਰ ਵੀਰ ਪ੍ਰਧਾਨ ਬਲਵਿੰਦਰ ਸਿੰਘ ਬੋਲਦਾ ਜੀ। ਜੋ ਭਗਵੰਤ ਮਾਨ ਕੱਲ ਜੋ ਵਰਤਾਰਾ ਹੋਇਆ ਚੰਡੀਗੜ੍ਹ ਦੇ ਵਿੱਚ, ਇਹ ਬਹੁਤ ਨਿੰਦਣਯੋਗ ਹੈ। ਇਹ ਭਗਵੰਤ ਮਾਨ ਨੇ ਆਪਣਾ ਆਪ ਖਤਮ ਕਰਨ ਲਈ, ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੜੇ ਚਾਵਾਂ ਨਾਲ ਬਣਾਇਆ ਸੀ ਦੂਜੀਆਂ ਸਰਕਾਰਾਂ ਤੋਂ ਦੁਖੀ ਹੋ ਕੇ, ਲੇਕਿਨ ਇਹ ਉਹਦੇ ਨਾਲ ਉਹਨਾਂ ਨਾਲੋਂ ਨਿਕੰਮਾ ਨਿਕਲਿਆ। ਜੋ ਇਹਨੇ ਕੱਲ ਵਰਤਾਰਾ ਬੇਈਮਾਨ ਨੇ ਕੀਤਾ ਵੀ ਕਿਸਾਨਾਂ ਨੂੰ ਸੱਦ ਕੇ ਉੱਥੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੋ ਵੀ ਸ਼ਮਿਆਨੇ ਇਹਨਾਂ ਦੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਲਾਏ ਹੋਏ ਸੀ, ਜੋ ਕਿਸਾਨ ਆਪਣੀਆਂ ਹੱਕੀਆਂ ਮੰਗਾਂ ਵਾਸਤੇ ਲੜ ਰਹੇ ਸੀ, ਇਹਨਾਂ ਨੇ ਜੋ ਉੱਥੇ ਕੀਤਾ, ਉਹਨਾਂ ਦਾ ਨੁਕਸਾਨ ਕੀਤਾ, ਜੋ ਵੀ ਕੀਤਾ ਬਹੁਤ ਮਾੜਾ ਕੀਤਾ। ਇਹਨੇ ਆਪਣਾ ਆਪ ਖੂਹ ਪੁੱਟਿਆ ਆਪਣਾ ਮਰਨ ਵਾਸਤੇ। ਆਮ ਆਦਮੀ ਪਾਰਟੀ ਦਾ ਇਹਨੇ ਬੇੜਾ ਗਰਕ ਕਰਨ ਵਾਸਤੇ ਆਪਣਾ ਜੋ ਕੋਈ ਕਰਨਾ ਹੀ ਕਰਦਾ। ਅੱਜ ਸਵੇਰੇ ਹੁਣ ਗੁਰਦਾਸਪੁਰ ਡੀਸੀ ਦਫ਼ਤਰ ਜੋ ਸਤਾਰਾਂ ਤਰੀਕ ਤੋਂ ਮੋਰਚਾ ਚੱਲ ਰਿਹਾ ਸੀ, ਉਹਦੇ ਸਬੰਧ ਦੇ ਵਿੱਚ ਅੱਜ ਸਵੇਰੇ ਇਹਨਾਂ ਨੇ ਐਸਐਸਪੀ ਗੁਰਦਾਸਪੁਰ ਦੇ ਕਹਿਣ ਦੇ ਮੁਤਾਬਕ ਜੋ ਵੀ ਇੱਥੇ ਜਿਹੜੇ ਕਿਸਾਨ ਸਨ ਉਹਨਾਂ ਨੂੰ ਚੁੱਕਿਆ ਤੇ ਬੱਸ ਦੇ ਵਿੱਚ ਲੈ ਕੇ ਜਾ ਰਹੇ ਨੇ। ਹੁਣ ਵੇਖੋ, ਆਪਾਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਆ। ਜੇ ਅੱਜ ਵੀ ਨਾ ਆਪਾਂ ਜਾਗੇ, ਅੱਜ ਵੀ ਨਾ ਆਪਣਾ ਸੋਚ ਉੱਚੀ ਬਣਾਈ, ਜੇ ਇਹਨਾਂ ਲੀਡਰਾਂ ਦੇ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਉਹ ਅਕਾਲੀ ਦਾ, ਭਾਵੇਂ ਉਹ ਆਮ ਆਦਮੀ ਪਾਰਟੀ ਦਾ, ਜੇ ਅੱਜ ਵੀ ਆਪਾਂ ਇਹਨਾਂ ਦੇ ਤਲਵੇ ਚੱਟਦੇ ਰਹੇ ਤੇ ਵੇਖ ਲਓ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲ ਹੋਣਾ। ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਇਕਮੱਠ ਹੋਵੋ ਤੇ ਜਥੇਬੰਦਕ ਹੋਵੋ ਤੇ ਵੱਧ ਤੋਂ ਵੱਧ ਬਾਹਰ ਨਿਕਲੀਏ ਆਪਾਂ ਆਪਣੀ ਹੱਕਾਂ ਦੀ ਮੰਗਾਂ ਮੰਗਣ ਮੰਨਣ ਉਹਨਾਂ ਮ- ਸਰਕਾਰਾਂ ਨੂੰ ਮਨਾਉਣ ਵਾਸਤੇ ਆਪਾਂ ਸੰਘਰਸ਼ ਕਰੀਏ ਤੇ ਸੰਘਰਸ਼ੀਲ ਹੋਈਏ, ਤਾਂ ਹੀ ਆਪਣਾ ਆਉਣ ਵਾਲੇ ਸਮੇਂ 'ਚ ਬਚਾਅ ਜੇ। ਅਸੀਂ ਇਸ ਗੱਲ ਦੀ ਬਿਲਕੁਲ ਭਗਵੰਤ ਮਾਨ ਦੀ ਨਿੰਦਾ ਕਰਦੇ ਹਾਂ ਵੀ ਜੋ ਕੁਝ ਇਹਨੇ ਕੱਲ ਚੰਡੀਗੜ੍ਹ ਦੇ ਵਿੱਚ ਮੀਟਿੰਗ ਤੇ ਸੱਦ ਕੇ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਅਸੀਂ ਇਸ ਗੱਲ ਦੀ ਬਿਲਕੁਲ ਨਿਖੇਧੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਤੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।